ਲੋ ਵੀ ਦੋਸਤੋ, ਇੱਕ ਸ਼ਾਰਟ ਵੀਡੀਓ ਤੁਹਾਨੂੰ ਦਿਖਾਉਣਾ ਜੀ। ਪਿੰਡ ਦੋਸਤੋ ਇਹ ਰਣ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ ਤੇ ਤਹਿਸੀਲ ਜੈਤੋ। ਦੋਸਤੋ, ਪੰਜ ਨਗ ਇਸ ਘਰ ਦੇ ਵਿੱਚੋਂ ਤੁਹਾਨੂੰ ਕਵਰ ਕਰਕੇ ਦਿਖਾਏ ਆ ਜੀ, ਜਿਹਦੇ ਵਿੱਚ ਚਾਰ ਝੋਟੀਆਂ ਇੱਧਰਲੇ ਪਾਸੇ ਕੁੰਡੀਆਂ ਖੜੀਆਂ। ਇਹਨਾਂ ਤੋਂ ਇਲਾਵਾ ਦੋਸਤੋ ਇੱਕ ਕੱਟੀ ਤੁਹਾਨੂੰ ਮੀਣੀ ਦਿਖਾਈ ਗਿਆ, ਜੈਡ ਬਲੈਕ ਹੋਊਗੀ, 1.5 ਸਾਲ ਉਮਰ ਹੈ, ਸਿੰਗ ਦੋਵੇਂ ਹਿਲਦੇ ਆ, ਥਣ ਇੱਥੇ ਪੰਜਾਂ ਝੋਟੀਆਂ ਦੇ ਬੜੇ ਕਮਾਲ ਦੇ ਆ। 40,000 ਦੋਸਤੋ ਡਿਮਾਂਡ ਕੀਤੀ ਹੈ। ਦੂਜੇ ਨੰਬਰ ਤੇ ਇੱਕ ਮੂਰਤ ਵਰਗੀ ਝੋਟੀ ਤੁਹਾਨੂੰ ਦਿਖਾਈ ਹੈ ਜੀ, ਬੜੀ ਕਮਾਲ ਦੀ ਹੈ। 24 ਦਿਨ ਹੋ ਗਏ ਸੀਮਨ ਲੱਗੇ ਨੂੰ, ਬਿਲਕੁਲ ਛੋਟੇ ਸਿੰਗ ਦੀ ਹੋਊਗੀ, ਮੂੰਹਾਂ ਦੀ ਬੜੀ ਸੋਹਣੀ ਹੈ। ਮੂੰਹੋਂ ਦੋਸਤੋ ਦੋ ਦੰਦ, ਚਾਰ ਥਣ ਹੋਣਗੇ ਤੇ ਸੋਹਣੇ ਢਾਂਚੇ ਦੀ। 62,000 ਰੁਪਿਆ ਦੋਸਤੋ ਰੇਟ ਕੀਤਾ, ਬਾਕੀ ਥੋੜਾ ਬਹੁਤਾ ਮੌਕੇ ਦੇ ਉੱਤੇ ਮਾਣ ਤਾਣ ਹੋ ਜਾਊਗਾ। ਤੀਜੇ ਨੰਬਰ ਵਾਲੀ ਵੀ ਝੋਟੀ ਦੋਸਤੋ 2.25 ਸਾਲ ਦੀ ਆ। ਥਣ ਇੱਥੇ ਸਾਰੀਆਂ ਝੋਟੀਆਂ ਦੇ ਬੜੇ ਕਮਾਲ ਦੇ ਆ, ਝੋਟੀਆਂ ਸਾਰੀਆਂ ਤੁਹਾਨੂੰ ਪਸੰਦ ਆਉਣਗੀਆਂ। ਸਿੰਗ ਕੁੰਡਿਆਂ ਦੀ ਆ, ਦੰਦਾਂ ਤੋਂ ਖੀਰੀ ਹੋਊਗੀ, ਤਾਰਾਂ ਕਰਦੀ ਪਈ ਆ ਦੋਸਤੋ, 62,000 ਹੀ ਇਸ ਝੋਟੀ ਦਾ ਰੇਟ ਹੈ। ਚੌਥੇ ਨੰਬਰ ਵਾਲੀ ਝੋਟੀ ਵੀ ਤਾਰਾਂ ਕਰਦੀ ਪਈ ਆ, 2.25 ਸਾਲ ਉਮਰ ਹੈ, ਥਣ ਚਾਰੇ ਨਿਖੜਵੇ ਹੋਣਗੇ, ਸਿੰਗ ਕੁੰਡਿਆਂ ਦੀ ਹੋਊਗੀ, 43,000 ਦੋਸਤੋ ਰੇਟ। ਤੇ ਪੰਜਵੇਂ ਨੰਬਰ ਵਾਲੀ ਝੋਟੀ ਵੀ ਬੜੀ ਕਮਾਲ ਦੀ ਆ ਦੋਸਤੋ, ਇਹ ਵੀ ਚੰਗੀ ਸੰਵੀ ਹੈ, ਰਾਜੀ ਹੈ ਦੋਸਤੋ, 47,000 ਰੇਟ, 1.75 ਸਾਲ ਉਮਰ ਹੈ, ਬੜੇ ਸੋਹਣੇ ਢਾਂਚੇ ਦੇ ਵਿੱਚ ਹੈ। ਝੋਟੀਆਂ ਦੋਸਤੋ ਸਾਰੀਆਂ ਹੀ ਕਮਾਲ ਦੀਆਂ। ਇਹ ਵੀਡੀਓ ਵੀ ਦੋਸਤੋ ਚਲਾਵਾਂਗੇ, ਜੇ ਕੋਈ ਨਗ ਪਸੰਦ ਆਵੇ ਤਾਂ ਖਰੀਦ ਲਿਓ। ਧੰਨਵਾਦ ਦੋਸਤੋ ਸ਼ਾਰਟ ਵੀਡੀਓ ਦੇਖਣ ਲਈ।